ਰਾਜਸਥਾਨ ਦੇ ਵਿਚ ਧਰਤੀ ਧੱਸੀ ਹੈ, ਜਿੱਥੇ ਵੱਡਾ ਖੱਡਾ ਹੋਇਆ ਬਾਈ ਜੀ, ਉੱਥੇ ਪਹੁੰਚੇ ਆਪਾਂ। ਇੱਕ ਵੱਡਾ ਕਾਰਨ ਪਤਾ ਲੱਗਿਆ ਸਾਨੂੰ ਅ, ਕਿ ਇਹ ਧਰਤੀ ਜਿਹੜਾ ਧਸਣ ਦਾ, ਇਹ ਖੱਡਾ ਹੋਣ ਦਾ ਬ- ਵੱਡਾ ਹੋਲ ਹੋਇਆ ਜਿਹੜਾ ਬਹੁਤ ਵੱਡਾ। ਆਪਾਂ ਉਹ ਉੱਪਰ ਚੜ੍ਹ ਕੇ ਵੀ ਤੁਹਾਨੂੰ ਦਿਖਾਵਾਂਗੇ, ਏਰੀਆ ਵੀ ਪੂਰਾ ਦਿਖਾਵਾਂਗੇ ਤੇ ਸਾਰਾ ਅ, ਗੱਲਬਾਤ ਕਰਾਂਗੇ ਕਾਰਨ ਵੀ, ਕਿਉਂਕਿ ਉਸ ਸਾਈਡ ਪ੍ਰਸ਼ਾਸਨ ਬੈਠਾ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਜਿਹੜਾ ਉਹਨਾਂ ਨੇ ਗੱਲਬਾਤ ਸਾਨੂੰ ਦੱਸੀ ਹੈ ਖੁਦ ਆਪ ਪ੍ਰਸ਼ਾਸਨ ਨੇ, ਸੋ ਉਹੀ ਇੱਥੇ ਦੱਸ ਦਈਏ ਦੋਸਤੋ। ਵੈਸੇ ਧਾਰਾ ਇੱਕ ਸੌ ਚੁਤਾਲੀ ਜਿਹੜੀ ਲਾਗੂ ਹੈ, ਇਕੱਠ ਦਾ ਹੋਣਾ ਮਨ੍ਹਾ ਹੈ। ਤੇ ਚਲੋ ਪਹਿਲਾਂ ਅਸੀਂ ਗੱਲਬਾਤ ਕੀਤੀ, ਪਰਮਿਸ਼ਨ ਲਈ ਉਹਨਾਂ ਤੋਂ, ਤੇ ਉਸ ਤੋਂ ਬਾਅਦ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਤੇ ਸਾਰੀ ਗੱਲਬਾਤ ਤੁਹਾਡੇ ਨਾਲ ਅ, ਸਾਂਝੀ ਕਰਾਂਗੇ। ਦੋਸਤੋ, ਵੀਡੀਓ ਤੇ ਵਿਚਾਰ ਕਰਨ ਵਾਲੀ ਗੱਲਬਾਤ ਹੈ, ਕਿਉਂਕਿ ਇੰਨਾ ਵੱਡਾ ਖੱਡਾ ਹੋਣਾ ਹਨਾ, ਇਹ ਬਹੁਤ ਅ, ਤਬਾਹੀ ਦੇ ਸੰਕੇਤ ਅ, ਮੰਨੇ ਜਾਂਦੇ ਨੇ ਹਨਾ, ਵੀ ਤਬਾਹੀ ਹੋਣ ਵਾਲੀ ਹੈ, ਠੀਕ ਹੈ, ਇਹ ਉਹ ਚੀਜ਼ ਹੈ। ਤਾਂ ਦੋਸਤੋ, ਮੈਂ ਥੋੜਾ ਜਿਹਾ ਇੱਥੇ ਅ, ਅ, ਤੁਹਾਨੂੰ ਸਾਰੀ ਵੱਲ ਉਹ ਗੱਲਬਾਤ ਵੀ ਦੱਸੂਗਾ ਵੀ ਇਹ- ਇਹਦਾ ਜਿਹੜਾ ਇੱਥੇ ਦੇ ਲੋਕਲ ਲੋਕ ਨੇ ਉਹਨਾਂ ਦਾ ਕੀ ਮੰਨਣਾ ਹੈ, ਤੇ ਇਹਦਾ ਆਪਾਂ ਸਾਇੰਟੀਫਿਕ ਵਿਊ ਵੀ ਆਪਾਂ ਲਵਾਂਗੇ, ਆਪਾਂ ਉਹ ਗੱਲਬਾਤ ਵੀ ਕਰਾਂਗੇ ਅ, ਕਿ ਇਹਦਾ ਹੋਰ ਦੂਜਾ ਕਾਰਨ ਕੀ ਹੋ ਸਕਦਾ, ਕਿਉਂਕਿ ਜਿਹੜੀ ਸਾਨੂੰ ਇੱਥੋਂ ਪਤਾ ਲੱਗਿਆ ਕਾਰਨ ਵੱਡਾ, ਸਭ ਤੋਂ ਪਹਿਲਾਂ ਆਪਾਂ ਉਹ ਤੇ ਚਰਚਾ ਕਰਾਂਗੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅ, ਇਹ ਜਿਹੜੀ ਵੀਡੀਓ ਹੈ ਨਾ, ਇਹ ਹਰੇਕ ਮੋਬਾਈਲ, ਹਰੇਕ ਘਰ ਦੇ ਵਿੱਚ, ਹਰੇਕ ਮੋਬਾਈਲ 'ਚ ਜਾਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਪਾਂ ਜਿਹੜੇ ਆਪਦੇ ਆਪ ਨੂੰ ਬਿਲਕੁਲ ਤਬਾਹੀ ਦੇ ਨੇੜੇ ਲਿਜਾਈ ਜਾਂਦੇ ਆ। ਦੋਸਤੋ, ਆਪ ਦੇਖ ਲਓ, ਆਲੇ ਦੁਆਲੇ ਟਿੱਬੇ ਟਿੱਬੇ ਨੇ। ਮੈਂ ਉੱਪਰ ਚੜ੍ਹ ਕੇ ਵੀ ਦਿਖਾਊਂ ਥੋੜਾ ਜਿਹਾ ਵਿਊ। ਕੋਈ ਗੱਲ ਨਹੀਂ ਜੀ, ਵੀਡੀਓ ਲੰਬੀ ਹੋ ਗਈ, ਅ, ਕੋਈ ਉਹ ਨਾ ਕਰਿਓ, ਥੋੜੀ ਨਾ ਲੰਬੀ ਹੋ ਸਕਦੀ ਹੈ, ਕਿਉਂਕਿ ਮੈਂ ਵਿਸਤਾਰ ਚ ਦੱਸੂਗਾ ਤੁਹਾਨੂੰ ਸਾਰੀ ਗੱਲਬਾਤ। ਕਹਿੰਦੇ ਇਹ ਅ, ਕਿ, ਅ, ਜਦੋਂ ਇਹ ਖੱਡਾ ਹੋਇਆ ਹੈ, ਅੱਜ ਤੋਂ ਤਕਰੀਬਨ ਦਸ ਪੰਦਰਾਂ ਦਿਨ ਪਹਿਲਾਂ, ਜਿਸ ਦਿਨ ਇਹ ਖੱਡਾ ਹੋਇਆ ਉਸ ਦਿਨ ਅ, ਇਹਦੇ ਵਿੱਚ ਗੱਡੀ ਡਿੱਗ ਪਈ ਸੀ। ਗੱਡੀ ਡਿੱਗ ਪਈ ਸੀ, ਬੰਦਾ ਤਾਂ ਕੱਢ ਲਿਆ, ਅ, ਗੱਡੀ ਤਾਂ ਕੱਢ ਲਈ ਸੀ। ਕਹਿੰਦੇ ਇੱਕ ਬੰਦਾ ਗਿਰਿਆ, ਉਸ ਤੋਂ ਬਾਅਦ ਬੰਦਾ ਉਹ ਦੇਖਣ ਚਲਿਆ ਗਿਆ ਵਿੱਚ ਵੀ ਕੀ ਕੁਛ ਹੈ ਗੱਲਬਾਤ, ਉਹ ਬੰਦਾ ਮੁੜ ਕੇ ਨਿਕਲੀ ਨਹੀਂ, ਉਹ ਬੰਦਾ ਵਿੱਚੇ ਹੈ, ਮਤਲਬ ਖ- ਮਰ ਗਿਆ, ਅ, ਧੱਸ ਗਿਆ ਵਿੱਚੇ, ਖਤਮ ਹੋ ਗਿਆ। ਤਾਂ ਦੋਸਤੋ, ਇਹਦਾ ਸਭ ਤੋਂ ਪਹਿਲਾਂ ਆਪਾਂ ਸਾਇੰਟੀਫਿਕ ਵਿਊ ਗੱਲਬਾਤ ਕਰਾਂਗੇ ਵੀ ਸਾਇੰਟੀਫਿਕ ਵਿਊ ਕੀ ਹੈ ਇਹਦਾ। ਸਾਇੰਟੀਫਿਕ ਵਿਊ ਇਹ ਹੈ ਵੀ ਜਿਹੜਾ ਪਾਣੀ ਦੀਆਂ ਪਰਤਾਂ ਨੇ, ਆਪਾਂ ਪਾਣੀ ਕੱਢ ਰਹੇ ਹਾਂ ਧਰਤੀ ਦੇ ਵਿੱਚੋਂ, ਉਹ ਪਾਣੀ ਕੱਢਣ ਦੇ ਨਾਲ ਉਹਦਾ ਕਾਰਨ ਉਹ ਜਿਹੜੀ ਅ, ਪਾਣੀ ਵਾਲੀ ਪਰਤ ਆ ਉਹ ਥੱਲੋਂ ਖਾਲੀ ਹੋ ਗਈ, ਤੇ ਉਸ ਤੋਂ ਬਾਅਦ ਇਹ ਜਿਹੜੀ ਧਰਤੀ ਆ ਥੱਲੇ ਜਾਣੀ ਸ਼ੁਰੂ ਹੋ ਗਈ। ਸਾਇੰਟੀਫਿਕ ਵਿਊ ਤਾਂ ਇਹਦਾ ਇਹ ਹੈ, ਪਰ ਜਿਹੜੇ ਇੱਥੇ ਲੋਕਾਂ ਦਾ ਮੰਨਣਾ ਉਹ ਇਹ ਹੈ ਦੋਸਤੋ ਕਿ ਇੱਥੇ ਨਾ ਭੈਰੋਨਾਥ ਦਾ ਮੰਦਿਰ ਸੀ, ਬਾਬਾ ਭੈਰੋ ਹੁੰਦਾ ਜਿਹੜਾ, ਉਹਦਾ ਮੰਦਿਰ ਸੀ। ਤੇ ਭੈਰੋਨਾਥ ਦਾ ਮੰਦਿਰ ਅ, ਜਿਹੜਾ ਉਹ ਲੋਕਾਂ ਨੇ ਕੀ ਕਰਿਆ, ਇੱਥੋਂ ਮੰਦਿਰ ਬਣਾਇਆ ਨਹੀਂ। ਜਿਹੜਾ ਅ, ਇੱਥੇ ਦੇ ਲੋਕਾਂ ਦਾ ਮੰਨਣਾ ਹੈ ਕਿ ਇੱਥੇ ਮੰਦਿਰ ਸੀ ਪਹਿਲਾਂ ਕੋਈ, ਉਹ ਮੰਦਿਰ ਇਹਨਾਂ ਨੇ ਬਣਾਇਆ ਨਹੀਂ, ਜਾਂ ਉਹ ਮੰਦਿਰ ਅ, ਮਤਲਬ ਅ, ਚੱਕ ਚੁੱਕਤਾ ਜਾਂ ਕੁਛ ਇਸ ਤਰ੍ਹਾਂ ਦੀ ਗੱਲ ਦੱਸ ਰਹੇ ਨੇ ਕਿ ਉਹਦੀ ਜਿਹੜੀ ਅ, ਮੰਦਿਰ ਦੀ ਅ, ਮਤਲਬ ਕਿ ਉਹ ਬਾਬੇ ਭੈਰੋਨਾਥ ਦੀ, ਜਿਹੜਾ ਕਾਲੀ ਮਾਤਾ ਦੇ ਨਾਲ ਹੁੰਦੇ ਨੇ ਭੈਰੋ ਜੀ, ਉਹਨਾਂ ਦੀ ਅ, ਮਤਲਬ ਕਿ ਕੁਦ੍ਰਿਸ਼ਟੀ ਕਹਿ ਲਓ, ਚਾਹੇ ਉਹਨਾਂ ਦਾ ਪ੍ਰਕੋਪ ਕਹਿ ਲਓ, ਕਿ ਉਹਦੇ ਕਾਰਨ ਜਿਹੜਾ ਇਹ ਵੱਡਾ ਖੱਡਾ ਤੇ ਧਰਤੀ ਧੱਸੀ ਹੈ। ਤੇ ਹੁਣ ਇਹ ਕਿਹਾ ਜਾ ਰਿਹਾ, ਪ੍ਰਸ਼ਾਸਨ ਨੇ ਸਾਨੂੰ ਇਹ ਗੱਲ ਦੱਸੀ ਹੈ ਜਿਹੜੀ ਮੈਂ ਹੁਣ ਦੱਸ ਰਿਹਾ ਤੁਹਾਨੂੰ, ਕਿ ਪ੍ਰਸ਼ਾਸਨ ਕਹਿ ਰਿਹਾ ਕਿ ਹੁਣ ਪਹਿਲਾਂ ਇੱਥੇ ਮੰਦਿਰ ਬਣੂਗਾ, ਉਸ ਤੋਂ ਬਾਅਦ ਮੰਦਿਰ ਬਣਨ ਤੋਂ ਭੈਰੋ ਜੀ ਦਾ ਮੰਦਿਰ ਬਣੂਗਾ, ਕਿਉਂਕਿ ਇੱਥੇ ਨਾਲ ਕਾਲੀ ਜੀ ਦਾ ਮੰਦਿਰ ਹੈ, ਇਧਰ ਨਾਲ ਹੀ ਕਾਲੀ ਜੀ ਦਾ ਮੰਦਿਰ ਆ, ਭੈਰੋਂ ਦਾ ਮੰਦਿਰ ਇੱਥੇ ਬਣੂਗਾ। ਉਸ ਤੋਂ ਬਾਅਦ ਇਹ ਖੱਡੇ ਨੂੰ ਬੰਦ ਕੀਤਾ ਜਾਊਗਾ। ਪਹਿਲਾਂ ਇੱਥੇ ਕਾਲੀ ਉਹਦਾ ਆਪਣਾ ਭੈਰੋਨਾਥ ਦਾ ਮੰਦਿਰ ਬਣੂ ਤੇ ਨਾਲ ਕਾਲੀ ਮਾਤਾ ਦਾ ਵੀ ਬਣਾ ਸਕਦੇ ਨੇ। ਤਾਂ ਦੋਸਤੋ ਇਹ ਹੈ। ਤੇ ਬਾਕੀ ਆਜੋ ਮੈਂ ਤੁਹਾਨੂੰ ਉਧਰੋਂ ਵੀ ਥੋੜਾ ਜਿਹਾ ਦਿਖਾ ਦਿੰਦਾ ਵੀ ਆਪਾਂ ਖੜੇ ਕਿੱਥੇ ਹੋਏ ਆ ਉਹ ਚੀਜ਼। ਤੇ ਆਜੋ ਫਿਰ ਥੋੜਾ ਜਿਹਾ ਵਿੱਚੋਂ ਕੀ ਸਿਸਟਮ ਹੈ ਮੈਂ ਥੋੜਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਜਿੰਨਾ ਆਪਾਂ ਲਵੇ ਜਾਵਾਂਗੇ ਉਹ ਲਵੇ ਤੋਂ ਵਿਊ ਨਹੀਂ ਬਣਦਾ। ਉਹ ਅਗਰ ਆਪਾਂ ਥੋੜਾ ਬਹੁਤਾ ਦਿਖਾਵਾਂਗੇ ਵੀ ਤੁਹਾਨੂੰ ਨਾ, ਤੇ ਮੈਂ ਕੋਸ਼ਿਸ਼ ਕਰਦਾ। ਉਹ ਸੜਕ ਤੁਸੀਂ ਦੇਖ ਸਕਦੇ ਹੋ, ਤੇ ਆਹ ਵਿੱਚ ਧਸੀ ਹੋਈ ਤਾਂ ਸੜਕ ਦੇਖ ਲਓ ਤੁਸੀਂ। ਹਾਂ, ਵਿੱਚ ਦਰਖਤਾਂ ਦੇ ਦਰਖਤ ਜਾ ਰਹੇ ਨੇ। ਤੇ ਮੈਂ ਤੁਹਾਨੂੰ ਨਾ ਉੱਪਰ ਕਰਕੇ ਕੈਮਰਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕੱਢ ਕੇ, ਜਿੱਥੇ ਤੱਕ ਨਾ ਮੇਰਾ ਜਾਂਦਾ ਵਿਊ। ਆ ਦੋਸਤੋ ਮੈਂ ਕੋਸ਼ਿਸ਼ ਕਰ ਰਿਹਾ ਉੱਪਰ ਚੱਕ ਰਿਹਾ, ਕਿਉਂਕਿ ਮੈਨੂੰ ਤਾਂ ਹੁਣ ਸਕਰੀਨ ਦਿਸ ਨਹੀਂ ਰਹੀ। ਤੁਸੀਂ ਦੇਖੋ ਇਹਨੂੰ, ਹੁਣ ਇਹ ਹੈ ਕਿੱਥੇ, ਆਪਾਂ ਉਹ ਗੱਲ ਕਰ ਲੈਂਦੇ ਆ। ਦੋਸਤੋ ਜੇ ਗੱਲ ਕਰੀਏ ਆਪਾਂ ਹੈ ਕਿੱਥੇ ਆ, ਇਹ ਹੈਗਾ ਜੀ ਆ ਸਹਿ ਸਹਿਜ ਰਾਸਰ, ਸਹਿ ਸਹਿਜਰਾਸਰ ਪਿੰਡ ਹੈ, S A H A J Sahaj R A S A R Sahajrasar, ਠੀਕ ਹੈ ਜੀ। ਉਹ ਪਿੰਡ ਆ। ਅੱਗੇ ਪਿੱਛੋਂ ਆਪਾਂ ਆਏ ਆ ਜੀ, ਜਦੋਂ ਆਪਾਂ ਜਾਂਦੇ ਆ ਆਪਣਾ ਸਰਦਾਰ ਸ਼ਹਿਰ ਤੋਂ, ਸਰਦਾਰ ਸ਼ਹਿਰ ਤੋਂ ਹਿਸਾਰ, ਤਾਰਾਨਗਰ, ਤਾਰਾਨਗਰ ਤੋਂ ਸਰਦਾਰ ਸ਼ਹਿਰ ਆਉਂਦਾ। ਸਰਦਾਰ ਸ਼ਹਿਰ ਤੋਂ ਜਦੋਂ ਆਪਾਂ ਲੂਣਕਸਰ, ਲੂਣ ਕਰਨਸਰ, ਲੂਣ ਕਰਨਸਰ ਨੂੰ ਜਾਂਦੇ ਆ ਤਾਂ ਰਾਸਤੇ ਦੇ ਵਿੱਚੋਂ ਇਹ ਵੱਡਾ ਜਿਹੜਾ ਉਹ ਆਪਣਾ ਹਾਈਵੇ ਆਉਂਦਾ ਜਿਹੜਾ ਉੱਪਰ ਦੀ ਟੱਪਦਾ, ਜਿਹੜਾ ਕਿੱਥੋਂ ਦੀ ਜਾ ਰਿਹਾ ਉਹ, ਕਿੱਥੋਂ ਆਪਣਾ ਡੱਬ ਵਾਲੀ ਤੋਂ, ਭਾਰਤਮਾਲਾ ਰੋਡ, ਉਹਦੇ ਥੱਲੋਂ ਦੀ ਆ ਕੇ ਥੋੜਾ ਜਿਹਾ ਅੱਗੇ ਟੱਪ ਕੇ ਇੱਕ ਪਿੰਡ ਦੇ ਵਿੱਚ ਦੀ ਰਸਤਾ ਜਿਹਾ ਮੁੜਦਾ।
ਹਾਂ, ਭਾਰਤਮਾਲਾ ਰੋਡ,
ਜੇ ਤੁਸੀਂ ਇਧਰੋਂ ਲੋਕੇਸ਼ਨ ਵੀ ਲਾਓਗੇ ਆਪਣਾ ਇਸ ਸਹਿਜਰਾਸਰ ਦੀ, ਤਾਂ ਸਹਿਜਰਾਸਰ ਬਣਨ ਤੋਂ ਪਹਿਲਾਂ ਤੁਹਾਨੂੰ ਇੱਥੇ ਖੱਡਾ ਮਿਲੂਗਾ, ਕਿਉਂਕਿ ਅਸੀਂ ਵੀ ਲੋਕੇਸ਼ਨ ਲਾਈ ਹੋਈ ਸੀ ਸਹਿਜਰਾਸਰ ਦੀ, ਸਾਨੂੰ ਰਾਸਤੇ ਦੇ ਵਿੱਚ ਹੀ ਮਿਲ ਗਿਆ, ਕਿਉਂਕਿ ਇਹ ਨਾਲ ਹੀ ਪਿੰਡ ਹੈ, ਇਧਰ ਨਾਲ ਹੀ ਪਿੰਡ ਰਹਿ ਗਿਆ ਇੱਥੇ। ਤਾਂ ਦੋਸਤੋ ਇਹ ਤੁਸੀਂ ਖੱਡਾ ਦੇਖ ਸਕਦੇ ਹੋ। ਬਾਕੀ ਆਲੇ ਦੁਆਲੇ ਨਾ ਆਹ ਦੇਖ ਸਕਦੇ ਹੋ ਤੁਸੀਂ ਵੀ ਕਿੰਨਾ ਜਿਹੜਾ ਵਿਊ ਹੈ ਜਿਹੜਾ ਦੂਜਾ ਮਤਲਬ ਕਿ ਟਿੱਬਿਆਂ ਦਾ। ਤੇ ਆਜੋ ਮੈਂ ਉੱਪਰ ਚੱਲ ਕੇ ਵੀ ਤੁਹਾਨੂੰ ਦਿਖਾਉਣਾ ਥੋੜਾ ਜਿਹਾ। ਆਹ ਦੇਖ ਲਓ ਦੋਸਤੋ, ਬਿਲਕੁਲ ਆਪਾਂ ਖੱਡੇ ਉੱਪਰ ਆ ਚੁੱਕੇ ਆ। ਆਹ ਤੁਹਾਨੂੰ ਦਿਖਾਉਣਾ ਮੈਂ, ਆਹ ਦੇਖੋ ਆਲੇ ਦੁਆਲੇ ਵਾਲਾ ਏਰੀਆ ਦੇਖੋ, ਉਹ ਸੜਕ ਧਸੀ ਹੋਈ ਦੇਖੋ, ਆਹ ਦੇਖ ਲਓ ਸਿਸਟਮ। ਬਿਲਕੁਲ ਹੀ ਮੈਂ ਥੋੜਾ ਜਿਹਾ ਨਜ਼ਦੀਕ ਜਾਣ ਦੀ ਕੋਸ਼ਿਸ਼ ਕਰਦਾ, ਕੈਮਰੇ ਨੂੰ ਲਿਜਾਣ ਦੀ ਕੋਸ਼ਿਸ਼ ਕਿ ਤੁਹਾਨੂੰ ਮੈਂ ਦਿਖਾ ਸਕਾਂ ਬਿਲਕੁਲ ਨੇੜੇ ਤੋਂ। ਆਹ ਦੇਖੋ ਇੱਥੋਂ ਧਸੀ ਜਾ ਰਹੀ ਹੈ ਲਗਾਤਾਰ, ਲਗਾਤਾਰ ਇਹ ਧਸੀ ਜਾ ਰਹੀ ਹੈ ਬਿਲਕੁਲ ਲਗਾਤਾਰ। ਆਹ ਤੁਸੀਂ ਦੇਖ ਸਕਦੇ ਹੋ ਦਰਖਤ ਦਰਖਤ ਸਾਰੇ ਵਿੱਚੇ ਖਤਮ ਹੋਈ ਜਾ ਰਹੇ ਨੇ।
ਹੁਣ ਦੋਸਤੋ, ਇਹਦੇ 'ਚ ਅਸਲ ਸੱਚਾਈ ਕੀ ਹੈ? ਦੇਖੋ, ਇਹ ਤਾਂ ਰੱਬ ਨੂੰ ਪਤਾ ਹੈ ਨਾ, ਪ੍ਰਮਾਤਮਾ ਨੂੰ ਪਤਾ ਹੈ। ਪਰ ਜਿਹੜੀ ਇੱਥੇ ਲੋਕਾਂ ਦੀ ਮੰਨਤਾ ਹੁਣ ਜ਼ਿਆਦਾ ਇਹ ਹੈ ਵੀ ਇੱਥੇ ਭੈਰੋਂ ਦਾ ਮੰਦਿਰ ਨਿਕਲਦਾ ਹੈ ਤੇ ਇੱਥੇ ਬਣਾਇਆ ਨਹੀਂ ਗਿਆ ਤੇ ਉਹਦੇ ਕਰਕੇ ਇਹ ਧਰਤੀ ਧੱਸ ਰਹੀ ਹੈ। ਅ, ਕਿਉਂਕਿ ਸਾਨੂੰ ਇੱਥੇ ਪ੍ਰਸ਼ਾਸਨ ਨੇ ਵੀ ਦੱਸਿਆ, ਮਤਲਬ ਜਿਹੜੇ ਬ- ਬੰਦੇ ਇੱਥੇ ਹੈਗੇ ਨੇ, ਕਿਉਂਕਿ ਧਾ- ਧਾਰਾ ਇੱਕ ਸੌ ਚੁਤਾਲੀ ਲੱਗ ਚੁੱਕੀ ਹੈ ਨਾ, ਆਹ ਅੱਗੋਂ ਸੜਕ ਵੀ ਦੇਖੋ ਟੁੱਟਦੀ ਜਾ ਰਹੀ ਹੈ। ਕਹਿੰਦੇ ਹੁਣ ਬਾਹਰੋਂ ਤਾਂ ਜਿਹੜੀ ਧ- ਧਰਤੀ ਆ ਧੱਸਣੀ ਬੰਦ ਹੋ ਗਈ ਹੈ, ਪਰ ਵਿੱਚੋਂ ਅੰਦਰੋਂ ਥੋੜੀ ਥੋੜੀ ਹਜੇ ਧੱਸ ਰਹੀ ਹੈ, ਕਿਉਂਕਿ ਇਹ ਜਿਹੜਾ ਅ, ਖੱਡਾ ਬਣਿਆ ਇੱਕਦਮ ਨਹੀਂ ਬਣਿਆ, ਹੌਲੀ ਹੌਲੀ ਬਣਿਆ, ਹੌਲੀ ਹੌਲੀ ਮਤਲਬ ਕਿ ਸਰਕਦਾ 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 ਸਰਕੀ ਜਾ ਰਿਹਾ ਹੈ। ਹੁਣ ਕਿੱਥੇ ਤੱਕ ਜਾ ਕੇ ਰੁਕੂਗਾ, ਇਹ ਪ੍ਰਮਾਤਮਾ ਨੂੰ ਪਤਾ ਹੈ।
ਪੰਜ ਸੌ ਫੁੱਟ ਦੇ ਕਰੀਬ।